ਹੋਵੇਂ। ਜਿਵੇਂ ਜਵਾਨ ਹੋਏ, ਪਿਤਾ ਜੀ ਨੇ ਕਿਹਾ ਅੱਜ ਮਖੂ ਵਾਲੇ ਵਪਾਰੀਆਂ ਤੋਂ ਪੈਸੇ ਲਿਆਉਣੇ ਨੇ, ਹਰੀਕਿਆਂ ਤੋਂ ਲਿਆਉਣੇ ਨੇ, ਸੰਗਰ ਤੋਂ ਲਿਆਉਣੇ ਨੇ। ਪੈਸੇ ਉਗਰਾਉਂਦੇ ਰਹੇ। ਇਤਿਹਾਸ ਕਹਿੰਦਾ ਹੈ, ਵਧਦਿਆਂ ਵਧਦਿਆਂ ਉਮਰ ਵਧੀ, ਭਰ ਜਵਾਨੀ ਵਿੱਚ ਪੈਰ ਰੱਖਿਆ, ਕਾਰੋਬਾਰ ਦੀ ਸੋਝੀ ਹੋਈ, ਮੋਹ ਮਾਇਆ ਦੀ ਸੋਝੀ ਹੋਈ, ਪਰਿਵਾਰ ਘਰ ਗ੍ਰਸਤ ਵਸ ਗਿਆ। ਅਚਾਨਕ ਪਿਤਾ ਬਾਬਾ ਫੇਰੂਮਲ ਜੀ ਚੜ੍ਹਾਈ ਕਰ ਗਏ। ਜਾਣ ਲੱਗਿਆਂ ਕਹਿ ਗਏ, ਬੇਟਾ ਧਰਮ ਦਾ ਕਰਮ ਵੀ ਕਰਦੇ ਰਹਿਣਾ, ਜਿਵੇਂ ਮੈਂ ਦੇਵੀ ਦੇ ਯਾਤਰਾ ਨੂੰ ਜਾਂਦਾ, ਤੂੰ ਵੀ ਸੰਗ ਲੈ ਕੇ ਜਾ। ਪਿੰਡੋਂ ਲੋਕਾਂ ਨੂੰ ਲੈ ਕੇ ਜਾਂਦੇ ਰਹੇ, 6 ਸਾਲ ਜਾਂਦੇ ਰਹੇ। ਇਤਿਹਾਸ ਕਹਿੰਦਾ ਸੰਨ 1526 ਈਸਵੀ ਵਿੱਚ ਪਿਤਾ ਬਾਬਾ ਫੇਰੂਮਲ ਜੀ ਚੜ੍ਹਾਈ ਕਰ ਗਏ। 1632 ਤੱਕ 6 ਸਾਲ ਯਾਤਰਾ ਜਾਂਦੇ ਰਹੇ, ਲੋਕਾਂ ਨੂੰ ਲੈ ਕੇ ਜਾਂਦੇ ਰਹੇ। ਇੱਕ ਦਿਨ ਇੱਕ ਵਿਚਾਰ ਸੁਣੀ, ਇੱਕ ਸ਼ਬਦ ਕੰਨਾਂ ਵਿੱਚ।